ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਫੇਸਬੁੱਕ ਵਾਲੇ ਜਿੰਨੇ ਵੀ ਮੇਰੇ ਯਾਰ ਦੋਸਤ ਆ, ਭੈਣਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਯਾਦ ਕਰਦਾ। ਮੈਨੂੰ ਪੂਰੀ ਉਮੀਦ ਆ ਤੁਸੀਂ ਵੀ ਮੈਨੂੰ ਯਾਦ ਕਰਦੇ ਹੋਵੋਗੇ। ਪਰ ਦੇਖੋ, ਜਦੋਂ ਨਾ ਬੱਚਾ ਜਨਮ ਲੈਂਦਾ ਨਾ, ਉਦੋਂ ਉਹ ਚਾਰਾਂ ਲੱਤਾਂ 'ਤੇ ਹੁੰਦਾ। ਜਦੋਂ ਹੌਲੀ ਹੌਲੀ ਉਹ ਉਡਾਰ ਹੋ ਜਾਂਦਾ ਨਾ, ਉਦੋਂ ਉਹ ਦੋ ਲੱਤਾਂ 'ਤੇ ਹੋ ਜਾਂਦਾ। ਦੋ ਲੱਤਾਂ ਤੋਂ ਤੁਰਦਾ ਤੁਰਦਾ ਉਮਰ ਬੀਤਦੀ ਜਾਂਦੀ ਆ, ਸਮਾਂ ਲੰਘਦਾ ਜਾਂਦਾ ਅਤੇ ਉਹ ਫੇਰ ਵੀ ਤਿੰਨ ਲੱਤਾਂ 'ਤੇ ਹੋ ਜਾਂਦਾ। ਉਸ ਤੋਂ ਬਾਅਦ ਕਈਆਂ ਨੂੰ ਤਾਂ ਇੰਨੀ ਕੁ ਪ੍ਰੋਬਲਮ ਹੋ ਜਾਂਦੀ ਆ ਵੀ ਉਹਨਾਂ ਨੂੰ ਇੱਕ ਲੱਤ ਹੋਰ ਲੈਣੀ ਪੈਂਦੀ ਆ, ਚਾਰ ਵੀ ਹੋ ਜਾਂਦੀਆਂ। ਤੁਸੀਂ ਦੇਖੋ ਵੀ ਕਿੱਥੋਂ ਬੰਦਾ ਚੱਲਿਆ ਅਤੇ ਕਿੱਥੋਂ ਤੱਕ ਗਿਆ। ਵੀ ਜਾਣੀ ਕਹਿਣ ਦਾ ਮਤਲਬ ਆ ਵੀ ਜਨਮ ਵੇਲੇ ਵੀ ਚਾਰਾਂ 'ਤੇ ਤੁਰਨਾ ਪੈਂਦਾ ਅਤੇ ਜਾਣ ਵੇਲੇ ਵੀ ਜਾਣਾ ਚਾਰਾਂ ਲੱਤਾਂ 'ਤੇ ਤੁਰਨਾ ਪੈਂਦਾ ਬੰਦੇ ਨੂੰ। ਇਹ ਆਪਾਂ ਨੂੰ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਵੀ ਆਪਾਂ ਕਿਸ ਉਮਰ ਦੇ ਵਿੱਚ ਲੰਘਦੇ ਹਾਂ, ਕਿਸ ਸਮੇਂ ਦੇ ਵਿੱਚ ਲੰਘਦੇ ਹਾਂ। ਅਤੇ ਮੈਂ ਅਕਸਰ ਇਹੀ ਕਹਿੰਦਾ ਹੁੰਦਾ ਵੀ ਕਿਸੇ ਦੀ ਤੁਸੀਂ ਨਿੰਦਿਆ ਚੁਗਲੀ ਨਾ ਕਰੋ, ਨਾ ਕਿਸੇ ਦਾ ਕੋ ਦਿਖਾਓ ਦਿਲ, ਅਤੇ ਆਪਾਂ ਰਲ ਮਿਲ ਕੇ ਰਿਹਾ ਕਰੀਏ, ਖੁਸ਼ ਰਿਹਾ ਕਰੋ। ਬਸ ਖੁਸ਼ ਰਹੋਗੇ ਅਤੇ ਵਧੀਆ ਰਹੋਗੇ, ਦਿਨ ਵਧੀਆ ਲੰਘੇਗਾ। ਅਤੇ ਜੇ ਐਵੇਂ ਹੀ ਮਰੂ ਮਰੂ ਕਰੀ ਜਾਵਾਂਗੇ, ਕੋਈ ਫਾਇਦਾ ਨਹੀਂ ਹੈਗਾ। ਮੈਂ ਤਾਂ ਗਿਆ ਜੀ, ਮੈਨੂੰ ਆਏ ਹੋ ਗਿਆ, ਨੋ, ਕੋਈ ਫਾਇਦਾ ਨਹੀਂ ਹੈਗਾ। ਆਪਾਂ ਖੁਸ਼ ਰਹਿਣਾ ਅਤੇ ਖੁਸ਼ ਰੱਖਣਾ ਸਾਰਿਆਂ ਨੂੰ। ਹੁਣ ਮੇਰੇ ਕੋਲੇ ਦੁਕਾਨ 'ਤੇ ਜਿੰਨੇ ਮਰਜ਼ੀ ਬੰਦੇ ਆ ਜਾਣ, ਮੈਂ ਚਾਹ ਤੋਂ ਬਿਨਾਂ ਮੋੜਨ ਨਹੀਂ ਦਿੰਦਾ। ਆਹੀ ਆਪਣੇ 'ਚ ਬਸ ਹੈਗੀ ਆ ਵੀ ਆਪਾਂ ਖੁਸ਼ ਰਹਿਣਾ, ਆਪਾਂ ਨੂੰ ਕੋਈ ਪਰਵਾਹ ਨਹੀਂ ਇਸ ਚੀਜ਼ ਦੀ। ਜਿੰਨਾ ਮਰਜ਼ੀ ਕੋਲੋਂ ਖਰਚਾ ਹੋ ਜੇ, ਜੋ ਮਰਜ਼ੀ ਹੋ ਜੇ। ਲੋਕ ਤਾਂ ਦਿਨ ਦਿਹਾੜ ਲੰਗਰ ਲਾਉਂਦੇ ਆ, ਮੇਰਾ ਸਦਾ ਹੀ ਲੰਗਰ ਲੱਗਾ ਹੋਇਆ ਇਹ ਇਸ ਕੰਮ ਦਾ। ਮੇਰੇ ਕੋਲੇ ਪਤਾ ਨਹੀਂ ਪੰਦਰਾਂ ਬੰਦੇ, ਪਤਾ ਨਹੀਂ ਵੀਹ ਬੰਦੇ ਰੋਜ਼ ਚਾਹ ਪੀ ਕੇ ਜਾਂਦੇ ਆ। ਔਰ ਚਾਹ ਵੀ ਜੇ ਤੁਸੀਂ ਇੱਕ ਵਾਰੀ ਆਣ ਕੇ ਮੇਰੇ ਕੋਲੇ ਦੁਕਾਨ 'ਤੇ ਵਿਜਿਟ ਕਰੋ, ਨਾਲੇ ਪਤਾ ਲੱਗੇ ਵੀ ਕੰਮ ਕੀ ਕਰਦਾ, ਅਤੇ ਨਾਲੇ ਤੁਸੀਂ ਚਾਹ ਪੀ ਕੇ ਦੇਖਿਓ ਜੇ, ਉਹੋ ਜਿਹੀ ਤੁਹਾਡੇ ਕੋਲੋਂ ਘਰੇ ਨਹੀਂ ਬਣਨੀ। ਜੋ ਮਰਜ਼ੀ ਕਰ ਲਿਓ ਜੀ, ਭਾਵੇਂ ਦੁੱਧ 'ਚ ਪੱਤੀ ਪਾਈ ਹੈ ਜੀ। ਬਸ ਇੰਨੀ ਬਰਕਤ ਹੈ। ਮੈਂ ਖੁਦ ਆਪ ਬਣਾ ਕੇ ਵੇਖੀ ਹੋਈ ਆ ਘਰ ਦੇ ਵਿੱਚ ਚਾਹ, ਉਹ ਮੈਥੋਂ ਉੱਥੇ ਨਹੀਂ ਬਣਦੀ ਜੋ ਮੇਰੀ ਦੁਕਾਨ ਦੇ ਵਿੱਚ ਬਰਕਤ ਹੈ।
ਤੇ ਮੈਨੂੰ ਇੰਨਾ ਪਤਾ ਵੀ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣੋਗੇ ਔਰ ਇਹਦੇ ਤੇ ਅਮਲ ਕਰੋਗੇ ਵੀ ਆਪਾਂ ਕਿੱਥੋਂ ਜਨਮ ਲਿਆ ਤੇ ਕਿੱਥੇ ਜਾਣਾ ਤੇ ਖੁਸ਼ ਰਹਿਣਾ ਕਿ ਰੋਣਾ, ਇਹ ਨਹੀਂ ਆਪਾਂ ਨੂੰ ਪਤਾ। ਇਹ ਤੁਸੀਂ ਮੈਨੂੰ ਕਮੈਂਟ 'ਚ ਲਿਖ ਕੇ ਦੱਸਣਾ ਵੀ ਮੈਂ ਕਿਸੇ ਨੂੰ ਕੋਈ ਗਲਤ ਤਾਂ ਨਹੀਂ ਬੋਲਿਆ। ਮੈਨੂੰ ਕਮੈਂਟ 'ਚ ਜ਼ਰੂਰ ਲਿਖ ਦਿਆ ਕਰੋ। ਬਸ ਇੰਨਾ ਕੁ ਬਹੁਤ ਆ, ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਫੇਸਬੁੱਕ ਵਾਲੇ ਜਿੰਨੇ ਵੀ ਮੇਰੇ ਵੀਰ ਭੈਣਾਂ ਸਾਰੇ ਮੇਰੇ ਨਾਲ ਜੁੜੇ ਆ, ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਹੀਂ ਕੀਤਾ ਮੈਂ ਉਹਨਾਂ ਦਾ ਹੀ ਬਹੁਤ ਧੰਨਵਾਦ ਕਰਦਾ। ਜਿਹੜਾ ਕੋਈ ਗਲਤ ਕਮੈਂਟ ਵੀ ਲਿਖ ਦਿੰਦਾ ਨਾ, ਮੈਂ ਉਹਨੂੰ ਵੀ ਕੁਛ ਨਹੀਂ ਕਹਿੰਦਾ, ਮੈਂ ਉਹਨੂੰ ਵੀ ਕੁਛ ਨਹੀਂ ਕਹਿੰਦਾ, ਮੈਂ ਉਹਨੂੰ ਵੀ ਜੀ ਆਇਆਂ ਹੀ ਕਹਿੰਦਾ ਵੀ ਵੈਰੀ ਗੁੱਡ ਭਰਾ ਜੀ, thank you ਭਰਾ ਜੀ, ਜੋ ਲਿਖਤਾ ਬਸ ਉਹੀ ਠੀਕ ਆ ਆਪਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।